ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ, ਪਾਈਐ ਰਤਨ ਵਿਚਾਰ। ਮਨ ਦੀਜੈ ਗੁਰ ਆਪਣੇ, ਪਾਈਐ ਸਰਬ ਪਿਆਰ। ਮੁਕਤ ਪਦਾਰਥ ਪਾਈਐ, ਅਵਗਣ ਮੇਟਣ ਹਾਰ। ਭਾਈ ਰੇ, ਗੁਰ ਬਿਨ ਗਿਆਨ ਨ ਹੋਇ, ਪੁੱਛਹੁ ਬ੍ਰਹਮੇ ਨਾਰਦੈ, ਵੇਦ ਵਿਆਸੈ ਕੋਇ।
ਇਹ ਬ੍ਰਹਮੇ ਪਾਠ ਨਾ ਲਾਂ ਦੇ ਨਾਲ ਹੀ ਸ਼ੁੱਧ ਪਾਠ ਹੈ। ਕਿਤੇ ਕਿਤੇ ਬ੍ਰਹਮੈ ਵੀ ਕਈ ਪੋਥੀਆਂ ਦੇ ਵਿੱਚ ਸਰੂਪਾਂ ਚ ਆਇਆ, ਪਰ ਮੁੱਖ ਪਾਠ ਲਾਂ ਦੇ ਨਾਲ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ।
ਪੁੱਛਹੁ ਬ੍ਰਹਮੇ ਨਾਰਦੈ, ਵੇਦ ਵਿਆਸੈ ਕੋਇ। ਰਹਾਉ। ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਇ। ਸਫਲਿਓ ਬਿਰਖ ਹਰੀਆਵਲਾ, ਛਾਵ ਘਨੇਰੀ ਹੋਇ। ਲਾਲ ਜਵੇਹਰ ਮਾਣਕੀ, ਗੁਰ ਭੰਡਾਰੈ ਸੋਇ। ਗੁਰ ਭੰਡਾਰੈ ਪਾਈਐ, ਨਿਰਮਲ ਨਾਮ ਪਿਆਰ। ਸਾਚੋ ਵਖਰ ਸੰਚੀਐ, ਪੂਰੈ ਕਰਮ ਅਪਾਰ। ਸੁਖ ਦਾਤਾ ਦੁਖ ਮੇਟਣੋ,
ਹਾਂਜੀ, ਸੁਖ ਦਾਤਾ ਇੱਥੇ ਯਮਕ ਲਾ ਦੇਣੀ ਹੈ। ਸੁਖ ਦਾਤਾ ਦੁੱਖ ਮੇਟਣੋ।
ਸੁਖ ਦਾਤਾ ਦੁਖ ਮੇਟਣੋ, ਸਤਿਗੁਰ ਅਸੁਰ ਸੰਘਾਰ।
ਇਹ ਵੀ ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਅਸੁਰ ਸੰਘਾਰ।
ਭਵ ਜਲ ਵਿਖਮ ਡਰਾਵਣੋ, ਨਾ ਕੰਧੀ ਨਾ ਪਾਰ। ਨਾ ਬੇੜੀ ਨਾ ਤੁਲਹੜਾ, ਨਾ ਤਿਸ ਵੰਜ ਮਲਾਰ।
ਇਹ ਆ ਗਿਆ ਝੱਜੇ ਨਾਲ ਵੰਝ ਕਹਿਣਾ ਇਹਨੂੰ, ਨਾ ਤਿਸ ਵੰਝ ਮਲਾਰ।
ਨਾ ਬੇੜੀ ਨਾ ਤੁਲਹੜਾ, ਨਾ ਤਿਸ ਵੰਜ ਮਲਾਰ। ਸਤਿਗੁਰ ਭੈ ਕਾ ਬੋਹਿਥਾ, ਨਦਰੀ ਪਾਰ ਉਤਾਰ। ਇਕ ਤਿਲ ਪਿਆਰਾ ਵਿਸਰੈ, ਦੁਖ ਲਾਗੈ ਸੁਖ ਜਾਇ। ਜਿਹਵਾ ਜਲੋ ਜਲਾਵਣੀ, ਨਾਮ ਨਾ ਜਪੈ ਰਸਾਇ। ਘਟ ਬਿਨਸੈ ਦੁਖ ਅਗਲੋ, ਜਮ ਪਕੜੈ ਪਛੁਤਾਇ। ਮੇਰੀ ਮੇਰੀ ਕਰ ਗਏ, ਤਨ ਧਨ ਕਲਤ ਨ ਸਾਥ।
ਹਾਂਜੀ, ਤਨ ਧਨ ਕਲੱਤ ਨਾ ਸਾਥ। ਕਲੱਤ ਉਚਾਰਨ ਕਰਨਾ, ਇੱਥੇ ਠਮਕ ਲਾ ਦੇਣੀ ਹੈ। ਕਲੱਤ ਦਾ ਅਰਥ ਹੈ ਇਸਤਰੀ।
ਬਿਨ ਨਾਵੈ ਧਨ ਬਾਦ ਹੈ, ਭੂਲੋ ਮਾਰਗ ਆਥ। ਸਾਚਾ ਸਾਹਿਬ ਸੇਵੀਐ, ਗੁਰਮੁਖ ਅਕਥੋ ਕਾਥ।
ਆਵੈ ਜਾਇ ਭਵਾਈਐ, ਪਇਐ ਕਿਰਤ ਕਮਾਇ। ਪੂਰਬ ਲਿਖਿਆ ਕਿਉ ਮੇਟੀਐ, ਲਿਖਿਆ ਲੇਖ ਰਜਾਇ। ਬਿਨ ਹਰ ਨਾਮ ਨਾ ਛੁੱਟੀਐ।
ਹਾਂਜੀ, ਬੇਨ ਹਰ ਨਾਮ, ਇੱਥੇ ਠਮਕ ਲੱਗ ਜੇਗੀ, ਨਾ ਛੁੱਟੀ ਹੈ, ਇੱਥੇ ਵਿਸਰਾਮ।
ਬਿਨ ਹਰ ਨਾਮ ਨਾ ਛੁੱਟੀਐ, ਗੁਰਮਤਿ ਮਿਲੈ ਮਿਲਾਇ। ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਨ। ਹਉਮੈ ਮਮਤਾ ਜਲ ਬਲਉ, ਲੋਭ ਜਲਉ ਅਭਿਮਾਨ।
ਇਹ ਬਲਾਓ ਜਲਾਓ ਇਸ ਤਰ੍ਹਾਂ ਉਚਾਰਨ ਕਰਨਾ ਹੈ, ਬਲੋ ਜਲੋ ਨਹੀਂ ਕਹਿਣਾ।
ਹਉਮੈ ਮਮਤਾ ਜਲ ਬਲਉ, ਲੋਭ ਜਲਉ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ।
ਸ੍ਰੀ ਰਾਗ ਮਹੱਲਾ ਪਹਿਲਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ।
ਜੀ ਰੇ ਮਨ, ਇੱਥੇ ਠਮਕ ਲਾ ਦੇਣੀ ਹੈ। ਐਸੀ ਹਰ ਸਿਉ ਪ੍ਰੀਤ ਕਰ, ਇੱਥੇ ਵਿਸਰਾਮ।
ਜੈਸੀ ਜਲ ਕਮਲੇਹ ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਜਲ ਮਹਿ ਜੀ ਉਪਾਇ ਕੈ, ਬਿਨ ਜਲ ਮਰਨ ਤਿਨੇਹ। ਮਨ ਰੇ ਕਿਉ ਛੂਟਹਿ ਬਿਨ ਪਿਆਰ, ਗੁਰਮੁਖ ਅੰਤਰ ਰਵ ਰਹਿਆ, ਬਖਸ਼ੇ ਭਗਤ ਭੰਡਾਰ। ਰਹਾਉ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਜਿਉ ਅਧਿਕਉ ਤਉ ਸੁਖ ਕਣੋ।
ਜਿਉ ਅਧ ਕਉ ਤਿਉ ਸੁਖ ਘਣੋ, ਅਧ ਕਉ ਅਧਿਕੋ ਨਹੀਂ ਕਹਿ ਜਾਣਾ, ਜਿਉ ਅਧ ਕਉ ਤਿਉ ਸੁਖ ਘਣੋ।
ਜਿਉ ਅਧਿਕਉ ਤਿਉ ਸੁਖ ਕਣੋ। ਮਾਨ ਤਨ ਸਾਂਤ ਸਰੀਰ, ਬਿਨ ਜਲ ਘੜੀ ਨ ਜੀਵਈ, ਪ੍ਰਭ ਜਾਣੈ ਅਬ ਪੀਰ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤ੍ਰਿਕ ਮੇਹ। ਸਰ ਭਰ ਥਲ ਹਰੀਆਵਲੇ, ਇਕ ਬੂੰਦ ਨ ਪਵਈ ਕੇਹ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ।
ਇਹ ਰੇ ਮਨ ਜਿੰਨੇ ਵੀ ਪਦ ਹਨ ਇੱਥੇ ਠਮਕ ਹੈ, ਅਤੇ ਜਿਹੜਾ ਪ੍ਰੀਤ ਪਦ ਹੈ ਨਾ, ਇਹਨੂੰ ਰਾਰਾ ਨਹੀਂ ਪੂਰਾ ਸਾਰੇ ਉਚਾਰਨ ਕਰਨਾ, ਪ੍ਰੀਤ ਨਹੀਂ ਕਹਿਣਾ, ਪ੍ਰੀਤ ਕਹਿਣਾ ਹੈ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਆਵਟਣ ਆਪੇ ਖਵੈ।
ਇਹ ਵੀ ਆਵਟਣ ਨਹੀਂ ਕਹਿ ਦੇਣਾ ਹੈ, ਆਵਟਣ ਕਸ ਕੇ ਉਚਾਰਨ ਕਰਨਾ ਹੈ।
ਆਵਟਣ ਆਪੇ ਖਵੈ, ਦੁੱਧ ਕੋ ਖਪਣ ਨਾ ਦੇ।
ਇਹ ਖੱਪਣ ਨਹੀਂ ਕਹਿਣਾ ਹੈ ਪੋਲਾ, ਦੁੱਧ ਕਉ ਖਪਣ ਨਾ ਦੇ।
ਆਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਆਪੇ ਮੇਲ ਵਿਛੁੰਨਿਆ ਸੱਚ ਵਡਿਆਈ ਦੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਚੱਕਵੀ ਸੂਰ। ਖਿਨ ਪਲ ਨੀਂਦ ਨਾ ਸੋਵਈ ਜਾਣੈ ਦੂਰ ਹਜੂਰ। ਮਨਮੁਖ ਸੋਝੀ ਨਾ ਪਵੈ ਗੁਰਮੁਖ ਸਦਾ ਹਜੂਰ। ਮਨਮੁਖ ਗਣਤ ਗਣਾਵਣੀ ਕਰਤਾ ਕਰੇ ਸੋ ਹੋਏ। ਤਾ ਕੀ ਕੀਮਤ ਨਾ ਪਵੈ ਜੇ ਲੋਚੈ ਸਭ ਕੋਇ। ਗੁਰਮਤਿ ਹੋਏ ਤਾ ਪਾਈਐ ਸੱਚ ਮਿਲੈ ਸੁਖ ਹੋਏ। ਸੱਚਾ ਨੇਹ ਨਾ ਟੁੱਟਈ।
ਸੱਚਾ ਨੇਹ ਇੱਥੇ ਠਮਕਾ ਨਾ ਟੁੱਟਈ।
ਜੇ ਸਤਿਗੁਰ ਭੇਟੈ ਸੋਏ ਗਿਆਨ ਪਦਾਰਥ ਪਾਈਐ ਤ੍ਰਿਭਵਨ ਸੋਝੀ ਹੋਏ। ਨਿਰਮਲ ਨਾਮ ਨਾ ਵੀਸਰੈ।
ਨਿਰਮਲ ਨਾਮ।
ਨਿਰਮਲ ਨਾਮ ਨਾ ਵੀਸਰੈ ਜੇ ਗੁਣ ਕਾ ਗਾਹਕ ਹੋਏ। ਖੇਲ ਗਏ ਸੇ ਪੰਖਣੂ।
ਪੰਖਣੂ ਯਾਨੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਖੇਲ ਗਏ ਸੇ ਪੰਖਣੂ।
ਖੇਲ ਗਏ ਸੇ ਪੰਖਣੂ ਜੋ ਚੁਗਦੇ ਸਰ ਤਲ।
ਹਾਂ, ਚੁਗਦੇ ਪੋਲਾ ਬੋਲਣਾ, ਸਾਰ ਤਾਲ ਇਹ ਵੱਖਰਾ ਨਖੇਰ ਕੇ ਪੜਨਾ ਹੈ, ਪੋਲੇ ਉਚਾਰਨ ਕਰਨਾ।
ਘੜੀ ਘੜੀ ਕੇ ਮੋਹ ਕੇ ਚੱਲਣਾ ਖੇਲਣ ਅੱਜ ਕੇ ਕੱਲ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਘੜੀ ਕੇ ਮੋਹਤ ਕੇ ਚੱਲਣਾ, ਯਾਨੀ ਦੋ ਠਮਕਾਂ ਲਾ ਕੇ ਵਿਸਰਾਮ ਲਾਉਣਾ ਹੈ। ਘੜੀ ਕੇ ਇੱਥੇ ਠਮਕ, ਮੋਹਤ ਕੇ ਇੱਥੇ ਠਮਕ, ਚੱਲਣਾ ਇੱਥੇ ਵਿਸਰਾਮ। ਖੇਲਣ ਅੱਜ ਇੱਥੇ ਠਮਕ, ਕੇ ਕੱਲ, ਕੱਲ ਵੀ ਭਾਰਾ ਉਚਾਰਨ ਕਰਨਾ, ਕੱਲ ਨਹੀਂ ਕਹਿ ਦੇਣਾ।
ਘੜੀ ਕੇ ਮੋਹ ਕੇ ਚੱਲਣਾ ਖੇਲਣ ਅੱਜ ਕੇ ਕੱਲ। ਜਿਸ ਤੂੰ ਮਿਲਹਿ ਸੋ ਮਿਲੈ।
ਜਿਸ ਤੂੰ ਮਿਲਹਿ ਸੋ ਮਿਲੈ।
ਜਿਸ ਤੂੰ ਮਿਲਹਿ ਸੋ ਮਿਲੈ ਜਾਏ ਸੱਚਾ ਪੇੜ ਮੱਲ।
ਜਾਏ ਸੱਚਾ ਪੇੜ ਮੱਲ, ਇੱਥੇ ਮੱਲ ਕਸ ਕੇ ਬੋਲਣਾ ਹੈ, ਇੱਥੇ ਮੱਲ ਨਹੀਂ ਕਹਿਣਾ।
ਬਿਨ ਗੁਰ ਪ੍ਰੀਤ ਨਾ ਊਪਜੈ ਹਉਮੈ ਮੈਲ ਨਾ ਜਾਏ।
ਹਾਂ, ਹਉਮੈ ਮੈਲ ਇੱਥੇ ਠਮਕ ਲਾ ਦੇਣੀ ਆ। ਬਿਨ ਗੁਰ ਪ੍ਰੀਤ ਨਾ ਊਪਜੈ, ਥੋੜਾ ਜਿਹਾ ਹੀ ਫਰਕ ਹੈ। ਰਾਰਾ ਬੋਲਾਂਗੇ ਤਾਂ ਪ੍ਰੀਤ ਬੋਲੂਗਾ, ਜੇ ਹੇਠਾਂ ਰਾਰਾ ਬੋਲਾਂਗੇ ਪ੍ਰੀਤ, ਇਸ ਤਰ੍ਹਾਂ ਬੋਲਣਾ।
ਸੋਹੰ ਆਪ ਪਛਾਣੀਐ।
ਇਹ ਪਾਠ ਯਾਦ ਰੱਖਣਾ, ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ। ਸੋ ਹੰ ਆਪ ਪਛਾਣੀਐ।
ਸੋ ਹੰ ਆਪ ਪਛਾਣੀਐ ਸ਼ਬਦ ਭੇਦ ਪਤੀਆਏ।
ਦੂਸਰਾ ਪਾਠ ਸੋਹੰ ਗੌਣੀ ਪਾਠ ਹੈ, ਮੁੱਖ ਪਾਠ ਵੱਖਰਾ ਹੀ ਹੈ।
ਗੁਰਮੁਖ ਆਪ ਪਛਾਣੀਐ ਅਵਰ ਕੇ ਕਰੇ ਕਰਾਏ। ਮਿਲਿਆ ਕਾ ਕਿਆ ਮੇਲੀਐ ਸ਼ਬਦ ਮਿਲੈ ਪਤੀਆਏ। ਮਨ ਮੁਖ ਸੋਝੀ ਨਾ ਪਵੈ।
ਇਹ ਮਨਮੁਖ ਤੇ ਯਮਕ, ਮਨਮੁਖ ਸੂਝੀ ਨਾ ਪਵੈ।
ਵਿਛੜ ਚੋਟਾ ਖਾਏ। ਨਾਨਕ ਦਰ ਘਰ ਏਕ ਹੈ ਅਵਰ ਨਾ ਦੂਜੀ ਜਾਏ। ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਭੁੱਲੈ ਭੁਲਾਈਐ ਭੂਲੀ ਠੌਰ ਨ ਕਾਇ।
ਭੂਲੀ ਇੱਥੇ ਯਮਕ ਲਾ ਦੇਣੀ ਹੈ, ਭੂਲੀ ਠੌਰ ਨਾ ਕਾਇ।
ਗੁਰ ਬਿਨ ਕੋ ਨ ਦਿਖਾਵਈ ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ ਠੱਗਿਆ ਮੁੱਠਾ ਜਾਏ। ਬਾਬਾ ਮਾਇਆ ਭਰਮ ਭੁਲਾਏ ਭਰਮ ਭੁੱਲੀ ਡੋਹਾਗਣੀ ਨਾ ਪਿਰ ਅੰਕ ਸਮਾਏ। ਰਹਾਉ। ਭੂਲੀ ਫਿਰੈ ਦਸੰਤਰੀ ਭੂਲੀ ਗ੍ਰਹਿ ਤਾਜ ਜਾਏ।
ਇਹ ਭੂਲੀ ਦੋਵੇਂ ਪਦਾਂ ਤੇ ਯਮਕ ਹੈ। ਭੂਲੀ ਫਿਰੈ ਦਿਸੰਤਰੀ, ਭੂਲੀ ਗ੍ਰਹਿ ਤਜ ਜਾਏ।
ਭੂਲੀ ਡੂੰਗਰ ਥਲ ਚੜੈ।
ਇਹ ਵੀ ਭੂਲੀ ਪਾਤੇ ਯਮਕ।
ਭੂਲੀ ਡੂੰਗਰ ਥਲ ਚੜੈ ਭਰਮੈ ਮਨ ਡੋਲਾਏ।
ਭਰਮੈ ਮਨ ਡੋਲਾਏ, ਭਰਮੈ ਤੇ ਯਮਕ।
ਭੂਲੀ ਡੂੰਗਰ ਥਲ ਚੜੈ ਭਰਮੈ ਮਨ ਡੋਲਾਏ। ਧੁਰੋ ਵਿਛੁੰਨੀ ਕਿਉ ਮਿਲੈ ਗਰਭ ਮੁੱਠੀ ਬਿਲ ਲਾਏ। ਵਿਛੋੜਿਆ ਗੁਰ ਮੇਲ ਸੀ।
ਹਾਂ, ਇਹ ਵਿਛੜਿਆ ਤੇ ਯਮਕ ਲਾਉਣੀ ਹੈ। ਵਿਛੜਿਆ ਗੁਰ ਨਹੀਂ ਕਹਿਣਾ, ਵਿਛੜਿਆ ਗੁਰ ਮੇਲ ਸੀ।
ਹਰ ਰਸ ਸਹਿਜ ਹਰ ਰਸ ਨਾਮ ਪਿਆਰ ਸਾਚ ਸਹਿਜ ਸੋਭਾ ਕਣੀ ਹਰ ਗੁਣ ਨਾਮ ਆਧਾਰ। ਜਿਉ ਭਾਵੈ ਤਿਉ ਰਖ ਤੂੰ ਮੈਂ ਤੁਝ ਬਿਨ ਕਵਨ ਪਾਤਾਰ। ਜਿਉ ਭਾਵੈ ਤਿਉ ਰਖ ਤੂੰ ਮੈਂ ਤੁਝ ਬਿਨ ਕਵਨ ਪਾਤਾਰ।
ਹਾਂਜੀ, ਭਾਤਾਰ ਤੱਤੇ ਨਾਲ ਹੀ ਉਚਾਰਨ ਕਰਨਾ, ਪਧਾਰ ਨਹੀਂ ਕਹਿਣਾ।
ਅੱਖਰ ਪੜ ਪੜ ਭੁੱਲੀਐ ਭੇਖੀ ਬਹੁਤ ਅਭਿਮਾਨ।
ਪੜ ਪੜ ਭਾਰਾ ਉਚਾਰਨ ਕਰਨਾ, ਅੱਖਰ ਪੜ ਪੜ ਭੁੱਲੀਐ, ਭੇਖੀ ਇੱਥੇ ਯਮਕ ਹੈ, ਬਹੁਤ ਅਭਿਮਾਨ।
ਤੀਰਥ ਨਾਤਾ ਕਿਆ ਕਰੈ।
ਕਰੇ।
ਤੀਰਥ ਨਾਤਾ ਕਿਆ ਕਰੇ, ਮਨ ਮਹਿ ਮੈਲ ਗੁਮਾਨ। ਬਿਨ ਗੁਰ ਬਿਨ ਕਿਨ ਸਮਝਾਈਐ।
ਗੁਰ ਬਿਨ ਕਿਨ ਸਮਝਾਈਐ।
ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ।
ਵਿਚਾਰ ਵਾਵੇ ਨਾਲ।
ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾ ਧਨ।
ਵੱਖਰਾ ਪਾਠ ਹੈ, ਸਾ ਧਨ ਆਪ ਗਵਾਇਆ।
ਸਾ ਧਨ ਆਪ ਗਵਾਇਆ, ਗੁਰ ਕੈ ਸ਼ਬਦ ਸੀਗਾਰ। ਘਰ ਹੀ ਸੋ ਪਿਰ ਪਾਇਆ, ਗੁਰ ਕੈ ਹੇਤ ਅਪਾਰ। ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਖੋਏ।
ਹਉਮੈ ਇੱਥੇ ਯਮਕ ਹੈ, ਵਿੱਚੋਂ ਖੋਈ।
ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਕਰਮ ਮਿਲੈ ਤਾ ਪਾਈਐ, ਆਪ ਨ ਲਿਆ ਜਾਏ।
ਹਾਂਜੀ, ਆਪ ਤੇ ਯਮਕ, ਆਪ ਨਾ ਲਿਆ ਜਾਏ।
ਗੁਰ ਕੀ ਚਰਣੀ ਲਗ ਰਹੋ, ਵਿੱਚੋਂ ਆਪ ਗਵਾਏ।
ਜਿਹੜਾ ਲੱਗ ਰਹੋ ਪਾਠ ਹੈ ਨਾ, ਇਹ ਸੰਬੰਧਕ ਪਾਠ ਕਰਨਾ ਹੈ। ਗੁਰ ਕੀ ਚਰਣੀ ਲੱਗ ਰਹੋ, ਵਿੱਚੋਂ ਆਪ ਗਵਾਏ।
ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਏ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ।
ਹਾਂਜੀ, ਅਭੁੱਲ ਤੇ ਯਮਕ ਹੈ, ਅਭੁੱਲ ਗੁਰੂ ਕਰਤਾਰ।
ਗੁਰਮਤਿ ਮਨ ਸਮਝਾਇਆ, ਲਾਗਾ ਤਿਸੈ ਪਿਆਰ। ਨਾਨਕ ਸਾਚ ਨਾ ਵੀਸਰੈ, ਮੇਲੇ ਸ਼ਬਦ ਅਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।